ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ, ਯੁੱਧ ਨਸ਼ਿਆਂ ਦੇ ਵਿਰੁੱਧ, ਤਾਂ ਇਸ ਯੁੱਧ ਨੂੰ ਅੱਗੇ ਵਧਾ ਰਹੇ ਨੇ ਆਮ ਆਦਮੀ ਪਾਰਟੀ ਦੇ MLA ਤੇ ਮੰਤਰੀ। ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ MLA ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਰਾਬਤਾ ਬਣਾ ਰਹੇ ਨੇ, ਲੋਕਾਂ ਤੋਂ ਰਾਏ ਵੀ ਮੰਗ ਰਹੇ ਨੇ ਤੇ ਜੋ ਲੋਕ ਸਹਿਯੋਗ ਦੇ ਰਹੇ ਨੇ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਪ੍ਰੋਗਰਾਮਾਂ ਨੂੰ, ਇਸ ਪੰਜਾਬ ਦੇ ਵਿੱਚ ਯੁੱਧ ਜੋ ਛੇੜਿਆ ਗਿਆ ਨਸ਼ੇ ਦੇ ਖਿਲਾਫ, ਇਸ ਨਸ਼ੇ ਦੇ ਖਿਲਾਫ ਜੋ ਜੰਗ ਛੇੜੀ ਗਈ ਹੈ, ਇਸ ਨੂੰ ਅੱਗੇ ਵਧਾ ਰਹੇ ਨੇ, ਤਾਂ ਉਹ ਲੋਕਾਂ ਦਾ ਧੰਨਵਾਦ ਵੀ ਕਰ ਰਹੇ ਨੇ MLA. ਤਾਂ ਇਸੇ ਦੇ ਤਹਿਤ ਹਲਕਾ ਘਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਲਗਾਤਾਰ ਹਲਕਾ ਘਨੌਰ ਦੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਨੇ ਤੇ ਜੋ ਲੋਕ ਸਹਿਯੋਗ ਦੇ ਰਹੇ ਨੇ ਇਸ ਜੰਗ ਦੇ ਵਿੱਚ, ਇਸ ਯੁੱਧ ਦੇ ਵਿੱਚ, ਉਹਨਾਂ ਦਾ ਧੰਨਵਾਦ ਵੀ ਕਰ ਰਹੇ ਨੇ। ਤਾਂ ਅੱਜ ਫਿਰ ਤੋਂ ਹਲਕਾ ਘਨੌਰ ਦੇ ਕੁਝ ਪਿੰਡਾਂ ਦੇ ਵਿੱਚ ਗੁਰਲਾਲ ਘਨੌਰ ਪਹੁੰਚੇ ਨੇ, ਤਾਂ ਕੀ ਕੁਝ ਗੱਲਬਾਤ ਹੋਈ ਆ, ਕੀ ਕੁਝ ਕਹਿ ਰਹੇ ਨੇ MLA ਗੁਰਲਾਲ ਘਨੌਰ ਤੇ ਕੀ ਕੁਝ ਕਹਿ ਰਹੇ ਨੇ ਪਿੰਡ ਦੇ ਪੰਚ ਸਰਪੰਚ ਤੇ ਪਿੰਡ ਦੇ ਲੋਕ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਇਸ ਨਸ਼ਿਆਂ ਦੇ ਖਿਲਾਫ ਛੇੜੇ ਯੁੱਧ ਨੂੰ, ਪੂਰੀ ਗੱਲਬਾਤ ਤੁਹਾਨੂੰ ਸੁਣਾਉਣਾ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਆ।
ਤੇ ਕਿਹੋ ਜਿਹਾ ਹੁੰਗਾਰਾ ਮਿਲਿਆ ਯੁੱਧ ਨਸ਼ਾ ਵਿਰੁੱਧ?
ਧੰਨਵਾਦ ਜੀ। ਅੱਜ ਸੂਰਜਗੜ੍ਹ, ਮੋਹੀ ਖੁਰਦ ਤੇ ਮੋਹੀ ਕਲਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਸ ਦੇ ਵਿੱਚ ਪਿੰਡਾਂ ਦੇ ਵਿੱਚ ਅੱਛਾ ਇੱਕ ਹੁੰਗਾਰਾ ਹੈ। ਲੋਕਾਂ ਦੇ ਵਿੱਚ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਨੇ, ਇਹਨਾਂ ਦੀ ਮੰਗ ਸੀ ਵੀ ਕੋਈ ਸਰਕਾਰ ਆਵੇ, ਆਪਣਾ ਆ ਕੇ ਪੱਖ ਜਿਹੜਾ ਕਲੀਅਰ ਕਰੇ, ਭਾਈ ਉਹ ਨਸ਼ੇ ਵਾਲਿਆਂ ਦੇ ਖਿਲਾਫ ਹੈ ਜਾਂ ਨਾਲ ਹੈ। ਤੇ ਪ੍ਰਸ਼ਾਸਨ ਦਾ ਪੱਖ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਪਹਿਲਾਂ ਹੁੰਦਾ ਰਿਹਾ ਵੀ ਜੇ ਕੋਈ ਪਿੰਡ ਦਾ ਬਜ਼ੁਰਗ ਕੋਈ ਚੰਗਾ ਜਿਹੜਾ ਚੰਗੀ ਸੋਚ ਰੱਖਦਾ ਬੰਦਾ, ਜੇ ਉਹ ਕਿਸੇ ਤੇ ਕਾਰਵਾਈ ਕਰਾਉਣੀ ਚਾਹੁੰਦਾ ਸੀ ਤਾਂ ਉਹਦੇ ਉੱਤੇ ਜਿਹੜੀ ਟਾਲ ਮਟੋਲ ਕੀਤੀ ਜਾਂਦੀ ਸੀ। ਸੋ ਜਨਤਾ ਦੀ ਕਚਹਿਰੀ ਦੇ ਵਿੱਚ ਆ ਕੇ ਇਹ ਗੱਲ ਕਹਿਣੀ ਵੀ ਭਾਈ ਅਸੀਂ ਨਸ਼ੇ ਵਾਲਿਆਂ ਦੇ ਬਿਲਕੁਲ ਖਿਲਾਫ ਹਾਂ, ਇਹਦੇ ਲਈ ਜਿਹੜਾ ਤੁਹਾਨੂੰ ਹਿੰਮਤ ਵੀ ਚਾਹੀਦੀ ਹੈ, ਜਿਗਰਾ ਵੀ ਚਾਹੀਦਾ, ਤੁਹਾਡਾ ਜਿਹੜਾ ਮਨ ਵੀ ਸਾਫ਼ ਚਾਹੀਦਾ। ਜੇ ਤੁਹਾਡਾ ਮਨ ਚੋਰ ਹੈ ਤੇ ਫਿਰ ਜਿਹੜਾ ਜਨਤਾ ਦੀ ਕਚਹਿਰੀ, ਜਨਤਾ ਅੱਜ ਕੱਲ੍ਹ ਗੱਲ ਬੁੱਝ ਲੈਂਦੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਜਨਤਾ ਨੇ ਇਸ ਆਸ ਉਮੀਦ ਦੇ ਨਾਲ, ਪਬਲਿਕ ਨੇ ਇਸ ਆਸ ਉਮੀਦ ਦੇ ਨਾਲ, ਸਾਡੇ ਸੂਝਵਾਨ ਵੋਟਰਾਂ ਨੇ ਇਸ ਆਸ ਉਮੀਦ ਦੇ ਨਾਲ ਸਾਨੂੰ ਇੱਕ ਮੌਕਾ ਦਿੱਤਾ ਸੀ ਮੁੱਖ ਮੰਤਰੀ ਸਾਹਿਬ ਨੂੰ। ਤੇ ਸਾਡੀ ਹਰ ਇੱਕ ਕੋਸ਼ਿਸ਼ ਹੈ, ਇੱਕ ਸੰਭਵ ਕੋਸ਼ਿਸ਼ ਕਿ ਅਸੀਂ ਜੋ ਪਬਲਿਕ ਨਾਲ, ਲੋਕਾਂ ਨਾਲ, ਜਨਤਾ ਨਾਲ ਵਾਅਦਾ ਕੀਤਾ ਸੀ ਉਸ ਦੇ ਉੱਤੇ ਬਿਲਕੁਲ ਖਰੇ ਉਤਰੀਏ। ਸੋ ਪਿੰਡ ਮੋਹੀ ਕਲਾਂ ਦੇ ਵਿੱਚ ਅੱਛੀਆਂ ਗਰਾਊਂਡਾਂ ਬਣਾਈਆਂ ਗਈਆਂ ਨੇ ਸਰਪੰਚ ਸਾਹਿਬ ਵੱਲੋਂ, ਤੇ ਜਿਹੜੀ ਕੋਈ ਮੇਰੀ ਆਪ ਦੀ ਇੱਛਾ ਕਿ ਹਰ ਇੱਕ ਪਿੰਡ ਦੇ ਵਿੱਚ ਇੱਕ ਜਿਹੜੀ ਚੰਗੀ ਗਰਾਊਂਡ ਹੋਣੀ ਚਾਹੀਦੀ ਹੈ। ਸੋ ਸਾਡਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਵੀ ਸਰਪੰਚ ਸਾਹਿਬ ਦਾ ਸਨਮਾਨ ਕੀਤਾ ਸੀ। ਸੋ ਬਾਕੀ ਜਿਹੜੇ ਸਰਪੰਚ ਸਾਹਿਬਾਨ ਨੇ ਉਹਨਾਂ ਤੋਂ ਉਹਨਾਂ ਨੂੰ ਵੀ ਇਸ ਪਿੰਡ ਤੋਂ ਸੀਖ ਲੈਣੀ ਚਾਹੀਦੀ ਹੈ ਵੀ ਜੇ ਅਸੀਂ ਕੰਮ ਕਰਦੇ ਹਾਂ ਤਾਂ ਜਿਹੜੀ ਜਨਤਾ ਉਹ ਤੁਹਾਨੂੰ ਬਾਰ-ਬਾਰ ਬਾਰ-ਬਾਰ ਮੌਕੇ ਦਿੰਦੀ ਹੈ ਕੰਮ ਕਰਨ ਦੇ। ਸੋ ਮੈਨੂੰ ਲੱਗਦਾ ਵੀ ਸਾਨੂੰ ਜੋ ਅਸੀਂ ਵਾਅਦਾ ਕਰਕੇ ਰਾਜਨੀਤੀ ਦੇ ਵਿੱਚ ਆਉਂਦੇ ਹਾਂ, ਸਾਨੂੰ ਉਹਦੇ ਉੱਤੇ ਜਿਹੜਾ ਖਰਾ ਉਤਰਨਾ ਚਾਹੀਦਾ।
MLA ਸਾਹਿਬ, ਲੋਕ ਇਹ ਗੱਲ ਕਹਿੰਦੇ, ਇਕੱਲੇ ਲੋਕ ਨਹੀਂ, ਕਈ ਲੀਡਰ ਵੀ ਆਪਣੀ ਸਟੇਜਾਂ ਤੋਂ ਬਾਰ-ਬਾਰ ਇਸ ਗੱਲ ਨੂੰ ਕਹਿ ਚੁੱਕੇ ਆ ਕਿ ਜੇਕਰ ਸਰਕਾਰ ਰਿਵਾਇਤੀ ਨਸ਼ਿਆਂ ਨੂੰ ਥੋੜ੍ਹੀ ਬਹੁਤ ਖੁੱਲ੍ਹ ਦੇਵੇ ਤਾਂ ਸ਼ਾਇਦ ਨਸ਼ੇ ਦਾ ਖਾਤਮਾ ਕਰਨਾ ਜਿਹੜਾ ਹੋਰ ਵੀ ਸੁਖਾਲਾ।
ਇਹ ਪਬਲਿਕ ਦੀ ਆਵਾਜ਼ ਜਿਹੜੀ ਆ ਉਹ ਬਿਲਕੁਲ ਵਿਚਾਰਨਯੋਗ ਹੁੰਦੀ ਹੈ, ਪਰ ਇਸ ਗੱਲ ਦੇ ਅੰਕੜੇ ਅਜੇ ਕਿਸੇ ਸਰਕਾਰ ਕੋਲੇ ਨਹੀਂ ਹੈਗੇ ਵੀ ਰਵਾਇਤੀ ਵਾਲੇ ਕਿੰਨੇ ਨੇ ਅਤੇ ਦੇਸੀ ਵਾਲੇ ਕਿੰਨੇ ਨੇ ਅਤੇ ਅੰਗਰੇਜ਼ੀ ਵਾਲੇ ਕਿੰਨੇ ਨੇ।
ਤੁਸੀਂ ਕੀ ਸਮਝਦੇ ਹੋ ਜੀ?
ਜੇ ਕੋਈ ਐਸੀ, ਵੈਸੇ ਤਾਂ ਮੈਨੂੰ ਲੱਗਦਾ ਵੀ ਨਸ਼ੇ ਬੰਦ ਹੋਣੇ ਚਾਹੀਦੇ ਨੇ, ਪਰ ਜੇ ਅਸੀਂ ਗੱਲ ਕਰਦੇ ਹਾਂ ਰਵਾਇਤੀਆਂ ਦੀ ਗੱਲ ਕਰਦੇ ਹਾਂ ਤਾਂ ਰਵਾਇਤੀਆਂ ਦੇ ਵਿੱਚ ਫਿਰ ਬਹੁਤ ਜ਼ਿਆਦਾ ਕੁਛ ਵੀ ਆਉਂਦਾ, ਅਤੇ ਜੇ ਸਾਰੇ ਰਵਾਇਤੀ ਖੋਲ੍ਹ ਦਈਏ ਤਾਂ ਫਿਰ ਨਸ਼ੇ ਬੰਦ ਵੀ ਕਾਹਦੇ ਹੋਏ? ਸੋ ਇਹਦੇ ਵਿੱਚ ਸਾਨੂੰ ਵਿਚਾਰਨਾ ਪਵੇਗਾ ਅਸੀਂ ਖੋਲ੍ਹਣਾ ਕੀ ਹੈ ਅਤੇ ਬੰਦ ਕਰਨਾ ਕੀ ਹੈ। ਇਹ ਜਾਂ ਤਾਂ ਪਾਰਟੀਆਂ ਸਾਰੀਆਂ ਆਪਣਾ ਪੱਖ ਜਿਹੜਾ ਸਪਸ਼ਟ ਕਰਨ ਵੀ ਕਿਹੜੀ ਚੀਜ਼ ਖੋਲ੍ਹਣ ਦੇ ਹੱਕ 'ਚ ਨੇ, ਕਿਹੜੀ ਚੀਜ਼ ਬੰਦ ਕਰਨ ਦੇ ਹੱਕ 'ਚ ਨੇ। ਰਵਾਇਤੀ ਦੇ ਨਾਂ ਦੇ ਉੱਤੇ ਬਹੁਤ ਕੁਛ ਹੈ। ਰਵਾਇਤੀ ਦਾ ਫਿਰ ਮੈਂ ਨਾਂ ਗਿਣਨ ਲੱਗ ਗਿਆ ਤਾਂ ਪਤਾ ਨਹੀਂ ਕਿੰਨੇ ਕੁ ਰਵਾਇਤੀਆਂ 'ਚ ਆ ਜਾਣਗੇ, ਪਰ ਪੰਜਾਬ ਦੀ ਧਰਤੀ ਕਿਹੜਾ ਨਸ਼ਾ ਪੈਦਾ ਕਰਦੀ ਹੈ ਜਿਹਨੂੰ ਆਪਾਂ ਰਵਾਇਤੀ ਕਹਿ ਰਹੇ ਹਾਂ, ਇਹ ਵੀ ਗੱਲ ਵਿਚਾਰਨ ਵਾਲੀ ਹੈ। ਪੰਜਾਬ ਦੀ ਧਰਤੀ ਕਿਹੜਾ ਨਸ਼ਾ ਪੈਦਾ ਕਰਦੀ ਹੈ, ਇਹ ਵੇਖਣ ਵਾਲੀ ਨਾ। ਪੰਜਾਬ ਦੀ ਧਰਤੀ ਦਾ ਅਨਾਜ ਪੈਦਾ ਕਰਦੀ ਹੈ, ਦੁੱਧ ਪੈਦਾ ਕਰਦੀ ਹੈ, ਮੱਖਣ ਪੈਦਾ ਕਰਦੀ ਹੈ। ਪੰਜਾਬ ਦੀ ਧਰਤੀ ਰਵਾਇਤੀ ਉਸ ਗੱਲ ਨੂੰ ਕਿਹਾ ਜਾ ਸਕਦਾ ਜਿਹੜੀ ਅਸੀਂ ਆਪ ਪੈਦਾ ਕਰਦੇ ਹੋਈਏ, ਅਤੇ ਜੇ ਅਸੀਂ ਫੇਰ ਕਿਸੇ ਹੋਰਾਂ ਸਟੇਟਾਂ ਤੋਂ ਖਰੀਦਣਾ ਹੈ ਤੇ ਫਿਰ ਮੈਨੂੰ ਲੱਗਦਾ ਰਵਾਇਤੀ ਤੇ ਕਾਹਦਾ ਹੋਊਗਾ, ਫਿਰ ਵਿਦੇਸ਼ੀ ਹੋ ਗਿਆ। ਸੋ ਆਪਾਂ ਨੂੰ ਪਹਿਲਾਂ ਵਿਚਾਰ ਕਰਨਾ ਚਾਹੀਦਾ ਵੀ ਅਸੀਂ ਕੀ, ਜਿਹੜਾ ਵੀ ਕੋਈ ਭਰਾ ਇਹ ਗੱਲ ਚਾਹੁੰਦਾ ਵੀ ਰਵਾਇਤੀ ਖੁੱਲ੍ਹੇ ਹੋਣੇ ਚਾਹੀਦੇ ਨੇ, ਕੀ ਉਹ ਆਪਣੇ ਬੱਚੇ ਨੂੰ ਅਲਾਉ ਕਰਦਾ, ਆਪਣੇ ਭਰਾ ਭਤੀਜੇ ਨੂੰ ਅਲਾਉ ਕਰਦਾ ਵੀ ਤੂੰ ਭਾਈ ਰਵਾਇਤੀ ਖਾ ਲੈ ਕੇ ਤੈਨੂੰ ਮਾਫ ਨੇ? ਅਤੇ ਰਵਾਇਤੀ ਕਿਹੜੇ ਨੇ ਫਿਰ ਇਹ ਵੀ ਸਪਸ਼ਟ ਕਰ ਦੇਣ। ਸੋ ਨਸ਼ਾ ਤਾਂ ਨਸ਼ਾ ਹੀ ਹੈ, ਅਤੇ ਨਸ਼ਾ ਮੈਨੂੰ ਲੱਗਦਾ ਸਭ ਤੋਂ ਵਧੀਆ ਜਿਹੜਾ ਉਹ ਗਰਾਊਂਡ ਦਾ ਗਰਾਊਂਡ ਜਾਣਾ ਚਾਹੀਦਾ। ਹਾਂ, ਜੇ ਕੋਈ ਬਿਮਾਰੀ ਆ ਭਾਈ ਆਪਦੀ ਦਵਾਈ ਲਵੇ ਅਤੇ ਨਸ਼ਾ ਜੇ ਕੋਈ ਛੱਡੇ। ਅਤੇ ਮੈਂ ਤਾਂ ਨਹੀਂ ਇਸ ਗੱਲ ਦੇ ਹੱਕ ਦੇ ਵਿੱਚ ਵੀ ਆਪਾਂ ਅੰਗਰੇਜ਼ੀ ਬੰਦ ਕਰ ਲਈਏ ਦੇਸੀ ਚਲਾ ਲਈਏ, ਦੇਸੀ ਬੰਦ ਕਰ ਲਈਏ ਅੰਗਰੇਜ਼ੀ ਚਲਾ ਲਈਏ। ਨਸ਼ਾ ਤੇ ਨਸ਼ਾ। ਬਾਕੀ ਸਾਡੇ ਬਜ਼ੁਰਗਾਂ ਨੇ ਰਵਾਇਤੀ ਨਸ਼ੇ ਕੀਤੇ ਨੇ ਸਾਰੇ, ਘਰ ਦਾ ਸਾਰਾ ਕੁਝ ਬਣਾ ਕੇ ਵੀ ਇਹਨਾਂ ਨੇ, ਪਰ ਜੇ ਇਹਨਾਂ ਨੇ ਘਰ ਦਾ ਕੁਝ ਬਣਾਇਆ ਸੀ ਤਾਂ ਇਹਨਾਂ ਨੇ ਦੁੱਧ ਘਿਓ ਵੀ ਘਰ ਦਾ ਬਣਾਇਆ ਸੀ। ਫਿਰ ਉਸ ਪਾਸੇ ਵੀ ਜਾਣਾ ਚਾਹੀਦਾ, ਉਸ ਪਾਸੇ ਤਾਂ ਕੋਈ ਨਹੀਂ ਜਾਂਦਾ। ਸਾਡੇ ਬਜ਼ੁਰਗ ਸੌ ਸਾਲ ਦੀ ਜ਼ਿੰਦਗੀ ਜਿਉਂ ਕੇ ਗਏ, ਅਸੀਂ ਅੱਜ ਕਿੰਨੀ ਜਿਉ ਰਹੇ ਹਾਂ? ਸੱਠ ਸਾਲ, ਚਾਲੀ ਸਾਲ ਸਾਡੀ ਉਮਰ ਹੈ, ਅਤੇ ਆਪਣੀਆਂ ਅੱਖਾਂ ਦੇ ਨਾਲ ਅਸੀਂ ਚਾਲੀ ਸਾਲ ਉਮਰ ਮਨੁੱਖ ਦੀ ਘਟਦੀ ਵੇਖ ਲਈ, ਅਤੇ ਅਗਲੇ ਅਜੇ ਪਤਾ ਨਹੀਂ ਕੀ ਵੇਖਣਗੇ। ਸੌ ਸਾਲ ਮਨੁੱਖ ਦੀ ਉਮਰ ਸੌ ਸਾਲ ਗਿਣੀ ਜਾਂਦੀ ਸੀ ਅਤੇ ਅੱਜ ਸੱਠ ਸਾਲ 'ਤੇ ਬੰਦਾ ਰਹਿ ਗਿਆ। ਸੋ ਮੈਨੂੰ ਲੱਗਦਾ ਵੀ ਸਾਨੂੰ ਧਿਆਨ ਜਿਹੜਾ ਮਾੜੇ ਕੰਮਾਂ ਤੋਂ ਹਟਾ ਕੇ ਚੰਗੇ ਕੰਮਾਂ ਵੱਲ ਦੇਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੋਹੀ ਕਲਾਂ ਦੀ, ਮੋਹੀ ਖੁਰਦ ਦੀ, ਸੂਰਜਗੜ੍ਹ ਦੀ ਪੰਚਾਇਤ ਦਾ ਵੀ ਧੰਨਵਾਦ।
ਹਾਂਜੀ, ਮੇਰਾ ਨਾਮ ਰਣਬੀਰ ਕੌਰ ਹੈ ਜੀ ਔਰ ਮੇਰਾ ਪਿੰਡ ਦਾ ਨਾਮ ਹੈਗਾ ਜੀ ਮੋਹੀ ਕਲਾਂ।
ਅੱਜ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ MLA ਸਾਹਿਬ ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਅ, ਸਭ ਤੋਂ ਪਹਿਲਾਂ ਤਾਂ ਮੈਂ ਅ, ਵਧਾਈ ਦਿੰਦੀ ਹਾਂ ਸਰਕਾਰ ਨੂੰ, ਹੈ ਨਾ, ਕਿ ਜਿਹੜੀ ਇੰਨਾ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਪਿੰਡ ਪਿੰਡ ਘੁੰਮਣਾ, ਪਿੰਡ ਪਿੰਡ ਜਾਣਾ ਔਰ ਇਹੋ ਜਿਹੀ ਜਿਹੜੀ ਕੁਰੀਤੀ ਹੈ ਜਿਹੜੀ ਅ, ਜਿਹਨੇ ਆਪਣੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ ਨਾ, ਅਤੇ ਅਗਰ ਉਹਦੇ ਸੁਧਾਰ ਵਾਸਤੇ ਅਗਰ ਪਿੰਡ ਪਿੰਡ ਜਾ ਰਹੇ ਆ ਤਾਂ ਮੈਂ ਕਹਿੰਦੀ ਬਹੁਤ ਵਧੀਆ ਗੱਲ ਹੈ ਜੀ।
ਤੁਹਾਡਾ ਪਿੰਡ ਭੈਣ ਜੀ ਪੂਰੀ ਤਰ੍ਹਾਂ ਨਸ਼ਾ ਮੁਕਤ ਹੈ?
ਹਾਂਜੀ, ਮੇਰਾ ਪਿੰਡ ਸਾਰਾ ਨਸ਼ਾ ਮੁਕਤ ਹੈ। ਕੋਈ ਇਹੋ ਜਿਹਾ ਨਸ਼ਾ ਜਿਹੜਾ ਇੱਦਾਂ ਦਾ ਹੈ ਵੀ ਜਿਹੜਾ ਘਰ ਬਰਬਾਦ ਕਰ ਰਿਹਾ, ਇੱਦਾਂ ਦਾ ਕੋਈ ਨਸ਼ਾ ਮੇਰੇ ਪਿੰਡ 'ਚ ਨਹੀਂ ਹੈਗਾ।
ਆਪਣੀ ਤਰਫ ਤੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਆਪਣੇ ਪਿੰਡ ਦੇ ਨੌਜਵਾਨ ਨੂੰ?
ਦੇਖੋ, ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ, ਕਿਉਂਕਿ ਮੈਂ ਖੁਦ ਵੀ ਇੱਕ ਸ- ਸਕੂਲ ਦੇ ਟਾਈਮ ਸਪੋਰਟਸ ਪਰਸਨ ਰਹੀ ਹਾਂ ਔਰ ਮੈਂ ਚਾਹੁੰਦੀ ਹਾਂ ਕਿ ਅਗਰ ਆਪਣੇ ਬੱਚੇ ਜਿਹੜੇ ਆ ਸਪੋਰਟਸ ਵਾਲੇ ਪਾਸੇ ਜਾਂਦੇ ਤਾਂ ਇੱਕ ਮੋਟੀਵੇਸ਼ਨ ਮਿਲਦੀ ਆ ਔਰ ਇਹ ਇਹੋ ਜਿਹੀ ਮੋਟੀਵੇਸ਼ਨ ਹੁੰਦੀ ਹੈ ਜਿਹੜੀ ਆਪਾਂ ਨੂੰ ਗਲਤ ਰਸਤੇ ਵੱਲ ਨਹੀਂ ਜਾਣ ਦਿੰਦੀ। ਔਰ ਅ, ਸਰਕਾਰ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਵੀ ਅ, ਹੋਰ ਵੀ ਗਰਾਊਂਡ ਜਿਹੜੇ ਆ, ਜਿੱਦਾਂ ਕਿ ਐਮ ਐਲ ਏ ਸਾਹਿਬ ਕਹਿ ਕੇ ਗਏ ਆ ਕਿ ਬੈਡਮਿੰਟਨ ਗਰਾਊਂਡਸ, ਕਿਉਂਕਿ ਕੁੜੀਆਂ ਵੀ, ਜਿਵੇਂ ਸਾਨੂੰ ਪਤਾ ਲੱਗਿਆ ਕਿ ਕੁੜੀਆਂ ਵੀ ਨਸ਼ੇ ਵੱਲ ਜਾ ਰਹੀਆਂ ਨੇ, ਲੇਕਿਨ ਅਗਰ ਇਨੀਸ਼ੀਅਲ ਜਿਹੜਾ ਟਾਈਮ ਆ ਇਹਦੇ ਵਿੱਚ ਹੀ ਅਗਰ ਆਪਾਂ ਨੂੰ ਇੱਦਾਂ ਦੇ ਗਰਾਊਂਡ ਜਾਂ ਅ, ਖੇਡਾਂ ਵੱਲ ਜ਼ਿਆਦਾ ਪ੍ਰੋਤਸਾਹਿਤ ਕੀਤਾ ਜਾਵੇ ਤਾਂ ਮੈਂ ਚ ਮੈਨੂੰ ਲੱਗਦਾ ਹੈ ਕਿ ਨਸ਼ੇ ਵ- ਤੋਂ ਆਪਾਂ ਬੱਚਿਆਂ ਨੂੰ ਬਹੁਤ ਦੂਰ ਕਰ ਸਕਦੇ ਹਾਂ।
ਜੇ ਆਪਾਂ ਤੁਹਾਡੇ ਪਿੰਡ ਦੀ ਗੱਲ ਕਰੀਏ ਕਿ ਤੁਹਾਡੇ ਪਿੰਡ 'ਚ ਵੀ ਇਹ ਜਿਹੜਾ ਗਰਾਊਂਡ ਬਣਨ ਜਾਏਗਾ?
ਹਾਂਜੀ, ਵੈਸੇ ਤਾਂ ਜੀ ਅ, ਸਾਡਾ ਤਿੰਨ ਏਕੜ ਦਾ ਜਿਹੜਾ ਗਰਾਊਂਡ ਹੈ ਉਹ ਪਾਸ ਹੋਇਆ, ਆਲਮੋਸਟ ਬਣ ਵੀ ਗਿਆ ਹੈ ਔਰ ਉਹਦੇ ਵਿੱਚ ਵੀ ਅਸੀਂ ਇੱਕ ਅ, ਸ- ਸਟੇਡੀਅਮ ਬਣਾ ਰਹੇ ਹਾਂ ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਲੜਕੀਆਂ ਨਾਲੋਂ ਜ਼ਿਆਦਾ ਲੜਕੀਆਂ ਨੂੰ ਅਸੀਂ ਮੋਟੀਵੇਟ ਕਰੀਏ, ਹੈ ਨਾ, ਕਿਉਂਕਿ ਜਦੋਂ ਲੜਕੀਆਂ ਨੂੰ ਖੇਡਦੇ ਹੋਏ ਦੇਖਣਗੇ ਤਾਂ ਲੜਕੇ ਆਪਣੇ ਆਪ ਕਰਨਗੇ, ਕਿਉਂਕਿ ਉਹਨਾਂ ਨੂੰ ਖੁਦ ਸ਼ਰਮ ਮਹਿਸੂਸ ਹੋਏਗੀ ਕਿ ਜਿਹੜੀਆਂ ਸਾਡੀਆਂ ਬੇਟੀਆਂ ਉਹ ਅੱਗੇ ਵਧ ਰਹੀਆਂ ਅਤੇ ਅਸੀਂ ਕਿਉਂ ਨਹੀਂ ਵਧੀਏ। ਔਰ ਉਹਦੇ ਨਾਲ ਨਾਲ ਜਿੱਦਾਂ ਸਰਕਾਰ ਨੇ ਵਾਲੀਬਾਲ ਗਰਾਊਂਡਸ ਬਣਾਏ ਹੋਏ ਆ, ਮੈਂ ਚਾਹੁੰਦੀ ਹਾਂ ਕਿ ਬੈਡਮਿੰਟਨ ਦਾ ਗਰਾਊਂਡ ਵੀ ਬਣੇ ਔਰ ਤਾਂ ਹਰ ਤਰੀਕੇ ਨਾਲ ਅਸੀਂ ਬੱਚਿਆਂ ਨੂੰ ਸਪੋਰਟਸ ਵੱਲ ਤੋਰੀਏ।
ਧੰਨਵਾਦ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜਾ ਮੀਟਿੰਗਾਂ ਚੱਲ ਰਹੀਆਂ, ਉਸ ਸੰਬੰਧ 'ਚ ਅੱਜ ਇੱਥੇ ਮੋਹੀ ਕਲਾਂ ਮੀਟਿੰਗ ਸੀ, ਜਿੱਥੇ ਮਾਨਯੋਗ ਸਾਡੇ ਐਮ ਐਲ ਏ ਸਾਹਿਬ ਗੁ- ਸਰਦਾਰ ਗੁਰਲਾਲ ਘਨੌਰ ਜੀ ਆਏ ਹੈ, ਬੀ ਡੀ ਪੀ ਓ ਸਾਹਿਬ ਆਏ ਆ, ਸਾਰੀ ਸੰਗਤ ਆਈ ਹੈ। ਉਸ ਸੰਬੰਧ 'ਚ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਸਾਡੇ ਘਨੌਰ ਜਿਹੜਾ ਸਬ ਡਿਵੀਜ਼ਨ ਹੈ, ਉਹਦੇ ਵਿੱਚ ਇੱਕ ਸੌ ਪਝੱਤਰ ਪਿੰਡਾਂ ਦੇ ਵਿੱਚ ਅਸੀਂ ਘੱਟੋ ਘੱਟ ਇੱਕ ਸੌ ਪੈਂਤੀ ਚਾਲੀ ਪਿੰਡ ਸਾਰੇ ਕਵਰ ਕਰ ਲਏ ਨੇ ਅਤੇ ਲੋਕਾਂ ਵੱਲੋਂ ਬੜਾ ਵਧੀਆ ਹੁੰਗਾਰਾ ਮਿਲਿਆ ਅਤੇ ਅਸੀਂ ਸਾਡੇ ਏਰੀਏ 'ਚ ਕਾਫੀ ਮਤਲਬ ਨਸ਼ਾ ਘੱਟ ਗਿਆ। ਜਿਵੇਂ ਆ ਮੋਹੀ ਕਲਾਂ ਪਿੰਡ ਹੈ, ਇੱਥੇ ਵੀ ਬਹੁਤ ਘੱਟ ਹੈ, ਜ਼ੀਰੋ ਪਰਸੈਂਟ ਹੀ ਹੈ। ਅਤੇ ਬਾਕੀ ਵੀ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਸੇਫ ਪੰਜਾਬ 'ਤੇ ਸਾਰਿਆਂ ਨੂੰ ਇੱਕ ਨੰਬਰ ਇਸ਼ੂ ਕੀਤਾ ਸਤਾਨਵੇਂ ਸੱਤ ਸੌ ਸਤਾਨਵੇਂ ਜ਼ੀਰੋ ਜ਼ੀਰੋ ਦੋ ਸੌ, ਵੀ ਜੇ ਕੋਈ ਵੀ ਕਿਸੇ ਪਿੰਡ ਦੇ ਵਿੱਚ ਕੋਈ ਵਿਅਕਤੀ ਨਸ਼ਾ ਕਰਦਾ ਜਾਂ ਵੇਚਦਾ, ਉਹਦੀ ਜਾਣਕਾਰੀ ਸਾਨੂੰ ਦਿੱਤੀ ਜਾਵੇ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਅਤੇ ਉਹ ਜਾਣਕਾਰੀ 'ਤੇ ਅਸੀਂ ਤੁਰੰਤ ਐਕਸ਼ਨ ਜਿਹੜੀ ਵੀ ਤੁਸੀਂ ਕਰੋਗੇ ਤੁਰੰਤ ਕਰਾਂਗੇ। ਉਹਦੇ ਵਿੱਚ ਕੋਈ ਲਾਗ ਡਾਟ ਨਾ ਹੋਵੇ, ਜਿਹੜੀ ਸਪਸ਼ਟ ਰਿਪੋਰਟ ਹੈ ਦਿੱਤੀ ਜਾਵੇ। ਜੇ ਕੋਈ ਨਸ਼ਾ ਕਰਦਾ ਕਿਸੇ ਬੱਚਾ ਤਾਂ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾਵਾਂਗੇ, ਡਰਨ ਦੀ ਲੋੜ ਨਹੀਂ, ਅਤੇ ਉਹ ਤੋਂ ਜਿਹੜਾ ਉਹਨੂੰ ਦੇ ਕੇ ਜਾਂਦਾ ਉਹ 'ਤੇ ਕਾਰਵਾਈ ਕਰਾਂਗੇ, ਜਿਹੜਾ ਸਪਲਾਇਰ ਆ ਉਹਦਾ। ਤਾਂ ਕਰਕੇ ਸਾ ਇਹੀ ਸਾਡੀ ਇਹੀ ਮੁਹਿੰਮ ਦਾ ਇਹੀ ਹੈ ਵੀ ਲੋਕਾਂ ਨਾਲ ਜਾ ਕੇ, ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਉਹਨਾਂ ਦੀ ਗੱਲਬਾਤ ਸੁਣੀ ਜਾਵੇ ਅਤੇ ਜੇ ਕੋਈ ਵੀ ਨਸ਼ੇ ਸੰਬੰਧੀ ਕੋਈ ਵੀ ਗੱਲ ਆਉਂਦੀ ਹੈ ਜਾਂ ਹੋਰ ਤਕਲੀਫ ਹੈ ਤਾਂ ਉਹਨੂੰ ਦੂਰ ਕੀਤਾ ਜਾਵੇ। ਅਤੇ ਸਾਨੂੰ ਵਧੀਆ ਹੁੰਗਾਰਾ ਮਿਲਿਆ ਅਤੇ ਅੱਗੋਂ ਵੀ ਅਸੀਂ ਚਾਹੁੰਦੇ ਹਾਂ ਵੀ ਲੋਕ ਸਾਥ ਦੇਣ ਅਤੇ ਆਪਾਂ ਇਸ ਚੀਜ਼ ਨੂੰ, ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਨੂੰ ਜੜ੍ਹ ਤੋਂ ਖਤਮ ਕਰੀਏ ਅਤੇ ਇੱਕ ਰੰਗਲਾ ਪੰਜਾਬ ਬਣਾਈਏ। ਧੰਨਵਾਦ।
ਤੁਸੀਂ ਸੁਣਿਆ ਯੁੱਧ ਨਸ਼ਿਆਂ ਦੇ ਵਿਰੁੱਧ ਇਸ ਯੁੱਧ ਨੂੰ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕ ਵੀ ਖੁਸ਼ ਨੇ ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨਸ਼ੇ ਨੇ। ਜਿਨ੍ਹਾਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਚੁੱਕੀਆਂ ਨੇ, ਉਹ ਸਰਕਾਰ ਦੇ ਇਸ ਉਪਰਾਲੇ ਦੀਆਂ ਖੂਬ ਸ਼ਲਾਘਾ ਕਰ ਰਹੀਆਂ ਨੇ ਕਿ ਕਿਸੇ ਹੋਰ ਦੇ ਘਰ ਦੇ ਵਿੱਚ ਸੱਥਰ ਨਾ ਵਿਛੇ, ਕਿਸੇ ਹੋਰ ਦਾ ਨੌਜਵਾਨ ਪੁੱਤ ਜਾਂ ਕਿਸੇ ਹੋਰ ਦੀ ਨੌਜਵਾਨ ਧੀ ਜਿਹੜੀ ਆ ਇਸ ਨਸ਼ੇ ਦੇ ਦਲਦਲ ਦੇ ਵਿੱਚ ਨਾ ਫਸੇ। ਕਿਉਂਕਿ ਪਹਿਲਾਂ ਸਿਰਫ ਲੜਕੇ ਨਸ਼ਾ ਕਰਦੇ ਸੀ, ਚਿੱਟੇ ਦਾ ਸੇਵਨ ਕਰਦੇ ਸੀ, ਪਰ ਅੱਜ ਕੱਲ੍ਹ ਤਾਂ ਲੜਕੀਆਂ ਦੀਆਂ ਵੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਚਰਚਾ ਦੇ ਵਿੱਚ ਨੇ, ਜਿੱਥੇ ਨਸ਼ੇ ਦੇ ਕਰਕੇ ਸੜਕਾਂ ਦੇ ਉੱਤੇ ਪੰਜਾਬ ਦੀ ਜਵਾਨੀ ਰੁਲਦੀ ਹੋਈ ਨਜ਼ਰ ਆਉਂਦੀ ਆ। ਤਾਂ ਆਖਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਇਹ ਮੁਹਿੰਮ ਤਾਂ ਛੇੜੀ ਆ, ਖਤਮ ਕਦੋਂ ਹੋਵੇਗਾ ਨਸ਼ਾ ਪੂਰੀ ਤਰ੍ਹਾਂ, ਇਹ ਦੇਖਣ ਵਾਲੀ ਗੱਲ ਹੈ।